नमः स्वाहा। पवनपुत्राय नमः स्वाहा। स्वाहा। ओम हनुमते नमः स्वाहा। ओम गदाहिताने तदचेद पीताम्बराभुजं नमामि। मम शत्रु मारे मारे घाते घाते ओम ह्रीं फट् स्वाहा। गतां परिभूतवर्णां पीताम्बराभरणमाल्यां विभूताङ्गी देवी भजामि देवी वामेन।
ਬੱਚੇ, ਤੁਸੀਂ ਪੁਰਾਣਾ ਤੇ ਪਾ ਲਈ।
सिंहासन परिगतां परिपीतवर्णां पीताम्बराभरणमाल्या विभूषिता। स्त्रियो वा पुरुषो वापि पापं भस्म समाचरेत् दुष्टानां मारणं चैव सर्वग्रह। ओम दुर्ग महाशांति गंगा जी पुनः जाता पर्वते च वनान्तरे वृद्धे सिद्धे जाता विद्ये निवारणा स्त्री वा पुरुषो वापि पाप भस्म समाचरेत् दुष्टानां मरणं सर्वग्रह निवारणं सर्वकार्येषु सिद्धि चाद प्रेत शांति विशेषता। ओम श्रीं ह्रीं क्लीं वज्रवैतन्या हुं हुं फट् स्वाहा। किली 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 महागंगा कुमारंगा विष्णु पंडितम हंसनी चकनी गदनी शिवनी लक्ष लक्ष स्वाहा। महागणाधिपतये नमः स्वाहा। लक्ष्मीनारायणाभ्यां नमः स्वाहा। कुलदेवताभ्यो नमः स्वाहा। ग्रामदेवताभ्यो नमः स्वाहा। मापतिश्रीगुरुं वन्दे जगत्कारणं वन्दे पन्नगभूषणं मृगधरं वन्दे पशूनां पतिं।
पांच बार में डलवा लो। अपानाय स्वाहा, उदानाय स्वाहा, व्यानाय स्वाहा। जल डलवा दे, डाल दे, सब लोग डाल दे। थोड़ी जल का छींटा दबा दे, लौंग इलायची।
प्रजामहुलाम्ने परोपपन्नं पयोरेतसस्मासु मैया निर्मल नैना रक्तांबर राजे पुष्पगलमाल धारी मैया खडग कपमुनि जन सेवा तिनके दुख आसाग्रे मोती मोती कोटि बचारे सोनित बीत बीजुआरे कैत विदु मधुर विलोचन नैना अंगारे शोणित बीजुआरे।
ਲਓ। ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ ਨਮਾ ਪਾਰਵਤੀ।
ਤੁਹਾਨੂੰ ਦੁਸ਼ਹਿਰਾ ਗਰਾਊਂਡ ਤੋਂ ਹਨੂਮਾਨ ਮੰਦਿਰ ਦੀਆਂ ਦਿਖਾ ਰਹੇ ਹਾਂ। ਨਕੋਦਰ ਦੇ ਵਿੱਚ ਮਾਂ ਬੰਗਲਾ ਮੁਖੀ ਦਾ ਹਵਨ ਕਰਾਇਆ ਜਾ ਰਿਹਾ ਵਾ, ਕਿਉਂਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਜਿਹੜਾ ਤਣਾਅ ਬਣਿਆ ਆ, ਉਸ ਤਣਾਅ ਦੇ ਵਿੱਚ ਦੁਸ਼ਮਣਾਂ ਦੇ ਲਈ ਜਿਹੜਾ ਦੁਸ਼ਮਣਾਂ ਨੂੰ ਇਹ ਪਰਾਸਤ ਕਰਨ ਦੇ ਲਈ ਔਰ ਸਾਡੀ ਦੇਸ਼ ਦੀ ਸੁਰੱਖਿਆ ਲਈ, ਫੌਜ ਦੀ ਸੁਰੱਖਿਆ ਲਈ ਇੱਥੇ ਮਾਂ ਬੰਗਲਾ ਮੁਖੀ ਦਾ ਹਵਨ ਕੀਤਾ ਗਿਆ ਵਾ। ਹਵਨ ਦੇ ਵਿੱਚ ਨਕੋਦਰ ਨਿਵਾਸੀ ਮੌਜੂਦ ਨੇ, ਪਤਵੰਤੇ ਸੱਜਣ ਮੌਜੂਦ ਨੇ, ਸਾਰਾ ਸ਼ਹਿਰ ਤੇ ਤਕਰੀਬਨ ਮਜ਼ਬੂਤ ਆ, ਮਜ਼ਬੂਤ ਹੀ ਕਵਾਂਗੇ ਜੀ। ਗੱਲਬਾਤ ਵੀ ਕਰ ਲੈਂਦੇ ਆ ਕਿਉਂਕਿ ਮਜ਼ਬੂਤ ਹੀ ਨਿਕਲਦਾ ਪਿਆ ਅੱਜ ਜੀ।
ਦੇਵੀ ਦੇ ਦਰਬਾਰ 'ਚ ਖੜਿਆ ਤਾਂ ਮਜ਼ਬੂਤ ਹੋਣਾ ਹੀ ਹੈ।
ਬਿਲਕੁਲ ਜੀ।
ਤੋ ਬੜਾ ਭਾਗਾਂ ਵਾਲਾ ਸਾਨੂੰ ਟਾਈਮ ਮਿਲਿਆ ਜੀ ਕਿ ਅਸੀਂ ਅੱਜ ਇੱਕ ਹਜ਼ਾਰ ਅੱਠ ਸ਼੍ਰੀ ਮਹੰਤ ਬਾਬਾ ਚਰਨਦਾਸ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ, ਸੰਤ ਗੋਬਿੰਦ ਜੀ ਮਹਾਰਾਜ ਜੀ ਦੇ ਕਿਰਪਾ ਦੇ ਨਾਲ ਅਸੀਂ ਅੱਜ ਦਕਸ਼ਿਣ ਮੁਖੀ ਹਨੂੰਮਾਨ ਮੰਦਿਰ ਦੁਸ਼ਹਿਰਾ ਗਰਾਊਂਡ ਦੇ ਵਿੱਚ ਇਕੱਠੇ ਹੋਏ ਆ ਸਾਰੇ, ਔਰ ਸਾਨੂੰ ਪੰਡਿਤ ਜੀ ਦੀ ਰਹਿਨੁਮਾਈ ਦੇ ਹੇਠ ਹੋ ਕੇ ਸਾਨੂੰ ਮਾਤਾ ਬਗਲਾ ਮੁਖੀ ਮਾਤਾ ਦਾ ਹਵਨ ਯੱਗ ਕਰਵਾਉਣ ਦਾ ਅਵਸਰ ਮਿਲਿਆ, ਜਿਹੜਾ ਕਿ ਅਸੀਂ ਆਪਣੀ ਫੌਜ ਔਰ ਆਪਣੇ ਦੇਸ਼ ਦੇ ਨਿਮਿਤ ਅੱਜ ਹਵਨ ਕੀਤਾ, ਤਾਂ ਕਿ ਜਿਹੜੀ ਸਾਡੀਆਂ ਫੌਜਾਂ, ਸਾਡੇ ਉਹ ਮਾਂ ਦੇ ਲਾਲ ਜਿਹੜੇ ਉੱਥੇ ਖੜੇ ਆ, ਜਿਹੜੇ ਸਾਡੇ ਦੇਸ਼ ਦੀ ਮਾਨ, ਆਨ ਔਰ ਸ਼ਾਨ ਬਚਾਉਣ ਦੇ ਲਈ ਉੱਥੇ ਆਪਣੀ ਜਾਨਾਂ ਹਥੇਲੀ ਤੇ ਲਾ ਕੇ ਖੜੇ ਆ, ਉਹਨਾਂ ਦੀ ਤੰਦਰੁਸਤੀ ਲਈ, ਉਹਨਾਂ ਦੀ ਲੰਬੀ ਉਮਰ ਲਈ ਔਰ ਉਹਨਾਂ ਦੀ ਵਿਜੇ ਪ੍ਰਾਪਤੀ ਲਈ ਇਹ ਹਵਨ ਯੱਗ ਕੀਤਾ ਗਿਆ। ਔਰ ਮਾਤਾ ਰਾਣੀ ਅੱਗੇ ਅਰਦਾਸ ਕੀਤੀ ਗਈ ਕਿ ਅੱਜ ਇਹ ਜਿਹੜੀ ਸਾਡੀ ਫੌਜ ਉੱਥੇ ਖੜੀ ਹੈ ਉਹ ਵਿਜਈ ਹੋ ਕੇ ਵਾਪਸ ਆਵੇ ਤੇ ਜਾਂ ਇਹ ਜੰਗ ਠੱਲ ਪੈ ਜਾਏ। ਸੋ ਅਸੀਂ ਮਾਤਾ ਰਾਣੀ ਅੱਗੇ ਅਰਦਾਸ ਕੀਤੀ ਹੈ ਸਾਰਿਆਂ ਨੇ, ਸਮੂਹਿਕ ਅਰਦਾਸ ਹੈ, ਸਮੂਹਿਕ ਅਰਦਾਸ ਦੇ ਵਿੱਚ ਬੜਾ ਬਲ ਹੁੰਦਾ। ਤੋ ਸਭ ਨੇ ਇੱਕੋ ਹੀ ਅਰਦਾਸ ਕੀਤੀ ਹੈ ਕਿ ਜਾਂ ਤਾਂ ਜੰਗ ਟਲ ਜਾਏ ਤੇ ਜਾਂ ਸਾਡੇ ਫੌਜ ਜਿਹੜੀ ਆ ਉਹ ਵਿਜਈ ਹੋ ਕੇ ਵਾਪਸ ਆਏ।
ਪੀਰ ਸਾਹਿਬ, ਮੈਂ ਸੋਸ਼ਲ ਮੀਡੀਆ ਤੇ ਹੁਣੇ ਹੀ ਦੇਖ ਕੇ ਆਂਦਾ ਰਿਹਾ ਆ, ਮੋਦੀ ਸਾਹਿਬ ਨੇ ਇੱਕ ਗੱਲ ਕਹੀ ਆ, ਜੇ ਉਧਰੋਂ ਗੋਲੀ ਆਊਗੀ ਤੇ ਇਧਰੋਂ ਗੋਲਾ ਸਿੱਟਾਂਗੇ ਅਸੀਂ।
ਮੋਦੀ ਜੀ ਨੇ ਆਪਣੀ ਟੀਮ ਨੂੰ ਇੰਨਾ ਸਸ਼ਕਤ ਕੀਤਾ ਹੋਇਆ ਕਿ ਜਿਹੜਾ ਉਹ ਮੈਂ ਦਰਬਾਰ 'ਚ ਖੜਾ, ਮੈਨੂੰ ਉਹ ਗੱਲ ਬਣਦੀ ਨਹੀਂ ਕਹਿਣੀ, ਬਟ ਕਹਿਣੀ ਪਊਗੀ ਮੈਨੂੰ, ਕਿਉਂਕਿ ਆਪਾਂ ਹੁਣ ਰੂਬਰੂ ਹੋਏ ਆ ਚੈਨਲ ਦੇ ਮਾਧਿਅਮ ਦੇ ਰਾਹੀਂ, ਕਿ ਜਿਹੜਾ ਲੋਕਾਂ ਦੇ ਵਿੱਚ ਇੱਕ ਵਹਿਮ ਸੀਗਾ ਨਾ ਕਿ ਮੋਦੀ ਜੀ ਵਿਦੇਸ਼ ਯਾਤਰਾ ਕਰੀ ਜਾਂਦੇ ਆ, ਇੰਨਾ ਪੈਸਾ ਖਰਚੀ ਜਾਂਦੇ, ਉਹ ਕਿਸ ਪਰਪਸ ਲਈ ਹੈ। ਉਹ ਪਰਪਸ ਅੱਜ ਲੋਕਾਂ ਨੂੰ ਸਮਝ ਆਇਆ ਕਿ ਉਹ ਜਿਹੜਾ ਪੈਸਾ ਸਾਡਾ ਜੀਐਸਟੀ ਦੇ ਰੂਪ 'ਚ ਜਾਂ ਸਾਡੇ ਕਿਸੇ ਵੀ ਟੈਕਸ ਦੇ ਰੂਪ 'ਚ ਕਿਤੇ ਵੀ ਜਾ ਰਿਹਾ ਸੀਗਾ, ਉਹਦਾ ਸਦਉਪਯੋਗ ਹੋ ਕੇ ਅੱਜ ਸਾਨੂੰ ਪਤਾ ਲੱਗਾ ਕਿ ਸਾਡੇ ਕਿੱਡੇ ਕਿੱਡੇ ਵੱਡੇ ਹਥਿਆਰ, ਕਿੱਡੇ ਕਿੱਡੇ ਵੱਡੇ ਉਹਨਾਂ ਨੇ ਜਿਹੜੇ ਰਫੇਲਸ ਲਿੱਤੇ ਹੋਏ ਆ, ਜਿਨ੍ਹਾਂ ਦੇ ਕਰਕੇ ਹੀ ਅਸੀਂ ਅੱਜ ਬਚੇ ਹੋਏ ਖੜੇ ਆ। ਜਿਹੜੇ ਤੁਸੀਂ ਦੇਖਿਆ ਕਿੰਨੀਆਂ ਉਹਨਾਂ ਲੋਕਾਂ ਨੇ ਮਿਸਾਈਲਸ ਕੱਢਣ ਦੀ, ਸਾਡੇ ਤੇ ਸਿੱਟਣ ਦੀ ਕੋਸ਼ਿਸ਼ ਕੀਤੀ, ਔਰ ਐਂਟੀ ਮਿਸਾਈਲਸ ਜਿਹੜਾ ਸਾਡੇ ਕੋਲ ਜਿਹੜਾ ਉਹਨਾਂ ਨੇ ਸਾਡੇ ਕੋਲ ਜਿਹੜਾ ਐਸ ਫੋਰ ਹੰਡਰਡ ਜਿਹੜਾ ਉਹ ਐਡਾ ਵੱਡਾ ਸਾਡੇ ਕੋਲ ਇੱਕ ਸੁਦਰਸ਼ਨ ਚੱਕਰ ਦੇ ਰੂਪ ਦੇ ਵਿੱਚ ਉਹ ਕੰਮ ਕੀਤਾ ਉਹਨੇ ਔਰ ਸਾਡੇ ਪੂਰੇ ਹਿੰਦੁਸਤਾਨ ਦੀ ਸੁਰੱਖਿਆ ਕੀਤੀ ਹੈ। ਔਰ ਮੋਦੀ ਜੀ ਦੀ ਇਹ ਪਿੱਠ ਥਪਥਪਾਣੀ ਬਣਦੀ ਹੈ ਇੱਥੇ ਕਿ ਉਹ ਇੱਕ ਡੇਅਰਿੰਗ ਪੀਐਮ ਹੈ ਜਿਨ੍ਹਾਂ ਨੇ ਅੱਜ ਤੱਕ ਇਹਦਾ ਦੇ ਬੋਲਡ ਡਿਸੀਜਨ ਲੈ ਕੇ ਹਿੰਦੁਸਤਾਨ ਨੂੰ ਕਾਮਯਾਬ ਕੀਤਾ।
ਸੀਜ਼ ਫਾਇਰ ਹੋਈ ਸੀ, ਉਸ ਤੋਂ ਬਾਅਦ ਵੀ ਪਾਕਿਸਤਾਨ ਟਲਿਆ ਨਹੀਂ।
ਸੀਜ਼ ਫਾਇਰ ਦਾ ਉਹਦੀ ਨਾਕਾਮੀ ਹੈ, ਉਹ ਹੁਣ ਢੱਕ ਰਿਹਾ। ਚਾਈਨਾ ਵੀ ਉਹਨੂੰ ਇਸ ਕਰਕੇ ਉਹਨੂੰ ਸ਼ੈਲਟਰ ਦੇ ਰਿਹਾ, ਕਿਉਂਕਿ ਚਾਈਨਾ ਦੇ ਕਰਜ਼ ਥੱਲੇ ਉਹ ਆਇਆ ਹੋਇਆ। ਚਾਈਨਾ ਕਹਿੰਦਾ ਕਿ ਜੇ ਉਹ ਇਹ ਮੁੱਕ ਮੁਕਾ ਗਿਆ ਤਾਂ ਉਹਦਾ ਕਰਜ਼ਾ ਵੀ ਮੁੱਕ ਮੁਕਾ ਜਾਣਾ। ਸੋ ਇਦਾਂ ਦੀਆਂ ਗੱਲਾਂ ਆਪਾਂ ਬਾਅਦ 'ਚ ਕਰਾਂਗੇ। ਅੱਜ ਦਾਤੀ ਦੇ ਦਰਬਾਰ 'ਚ ਖੜੇ ਆ।
ਦਰਬਾਰ ਦੇ ਵਿੱਚ ਮਹਾਮਾਈ ਦੇ ਅੱਗੇ ਕੀ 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 ਅਰਦਾਸ ਕੀਤੀ ਅੱਜ?
ਤੇ ਆਪਾਂ ਮਹਾਮਾਈ ਦੀ ਕਿਰਪਾ ਉਹਨਾਂ ਮੂਹਰੇ ਅੱਜ ਹਵਨ ਯੱਗ ਹੈ।
ਅਰਦਾਸ ਪੁੱਛਦਾ ਕੀ?
ਸਭ ਨੇ ਅਰਦਾਸ ਇਹੀ ਕੀਤੀ ਹੈ ਕਿ ਸਾਡੇ ਫੌਜੀ ਭਰਾ ਜਾਂ ਤਾਂ ਇਹ ਫਿਰ ਕਹੂੰਗਾ, ਜਾਂ ਤਾਂ ਇਹ ਜੰਗ ਟਲ ਜਾਏ, ਖਤਮ ਹੋ ਜਾਏ, ਜਾਂ ਸਾਡੇ ਫੌਜੀ ਭਰਾ ਉੱਥੋਂ ਜਿੱਤ ਪ੍ਰਾਪਤ ਕਰਕੇ ਵਾਪਸ ਆਉਣ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਜੈਕਾਰਾ ਮਾਂ ਬੰਗਲਾ ਮੁਖੀ ਦਾ।
बोल साचे दरबार की जय। जय माता दी। श्री श्री एक सौ आठ श्री महंत गोविंद दास जी महाराज जी की अपार कृपा से और आशीर्वाद से श्री दक्षिणमुखी हनुमान मंदिर दशहरा ग्राउंड में आज माता बंगलामुखी का विशाल एक हवन यज्ञ रखा गया। शहर के सभी जो सम्मानित जनमानस थे, सब लोग मौजूद थे और सबने यही प्रार्थना किया कि पहले धीर साहब ने बताया जो भी कि हमारे सेना के हाथ मजबूत हो, जहाँ पर जाओ विजय प्राप्त करके आए। चूँकि बात यह है कि एक और भी है कि हमें बार बार ये पढ़ाया गया कि अहिंसा परमो धर्म, लेकिन हमको लगता है कि दूसरा पाठ किसी ने उनको पढ़ा दिया कि धर्म हिंसा तथैव च। जो हमारे पास पूरा श्लोक है कि अहिंसा परमो धर्म, धर्म हिंसा तथैव च, कि धर्म के लिए अगर हमको हिंसा भी करना पड़े तो ये जायज़। अच्छा, हिंसा जरूरी नहीं कि हम किसी को गोली मार देंगे तभी हो जाएगी। दूसरी तरफ इस बात को कहते हैं कि, कि अहिंसा परमो धर्म और धर्म हिंसा तथैव च। एक होता है धर्म, अपने शहर की रक्षा करना, अपने लोगों की रक्षा करना, अपने जो सिक्योर कर लेना, जो भारत सरकार की समय हिदायतें चल रही है इसके साथ सहयोग करना, तो ये भी एक बहुत बड़ा धर्म है, ठीक नहीं। शस्त्र और शास्त्र दोनों का ज्ञान है हम लोगों के पास, तो कभी अगर देश के लिए शास्त्र उठाने की ज़रूरत पड़े तो हम लोग पीछे नहीं होंगे, हम सेना के साथ खड़े हैं और ज़रूर साथ खड़े हैं।
ਸ਼ੁਕਰੀਆ ਜੀ। ਅੱਜ ਬੰਗਲਾ ਮੁਖੀ ਮਾਂ ਦਾ ਹਵਨ ਹੋਇਆ ਨਕੋਦਰ ਨਿਵਾਸੀਆਂ ਦੇ ਵੱਲੋਂ ਸਹਿਯੋਗ ਦੇ ਨਾਲ।
ਅੱਜ ਸਾਰਿਆਂ ਦੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅਸੀਂ ਜੋ ਵੀ ਸਾਡੀ ਅੱਜ ਫੌਜ ਬਾਰਡਰਾਂ ਤੇ ਲੱਗੀ ਹੋਈ ਆ, ਉਹਨਾਂ ਦੀ ਸੁਰੱਖਿਆ ਵਾਸਤੇ, ਉਹਨਾਂ ਦੀ ਜੀਵਨ ਯਾਚਨਾ ਵਾਸਤੇ, ਭਾਰਤ ਦੀ ਰੱਖਿਆ ਵਾਸਤੇ ਜਿਹੜੇ ਸਾਡੀ ਫੌਜ ਉੱਥੇ ਅੱਜ ਸਾਡੀ ਸੇਵਾ ਵਾਸਤੇ ਲੱਗੀ ਹੋਈ ਆ, ਅਸੀਂ ਉਹਨਾਂ ਦੀ ਸੁਰੱਖਿਆ ਵਾਸਤੇ, ਦੇਸ਼ ਦੀ ਸੁਰੱਖਿਆ ਵਾਸਤੇ ਅਸੀਂ ਅੱਜ ਇੱਥੇ ਦੁਸਹਿਰਾ ਗਰਾਊਂਡ ਨਕੋਦਰ ਦੇ ਵਿੱਚ ਅਸੀਂ ਅੱਜ ਹਵਨ ਕਰਾਇਆ।
ਜੀ।
ਜੈ ਮਾਤਾ ਦੀ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ, ਭਾਰਤ ਦੇ ਕਿਸੇ ਵੀ ਲੋਕ, ਕਿਸੇ ਵੀ ਕਾਰਜਕਰਤਾ ਤੇ ਕਿ ਸਾਡਾ ਸਭ ਤੋਂ ਪਹਿਲਾਂ ਇਹ ਹੁੰਦਾ ਕਿ ਅਸੀਂ ਹਮੇਸ਼ਾ ਹੀ ਸੋਚਦੇ ਹਾਂ ਕਿ ਜਿਹੜਾ ਮਾਨਵਤਾ ਦੀ ਰੱਖਿਆ ਕੀਤੀ ਜਾਵੇ ਔਰ ਹਮੇਸ਼ਾ ਹੀ ਅਹਿੰਸਾ ਦਾ ਜਿਹੜਾ ਮਾਰਗ ਅਸੀਂ ਅਪਣਾਉਂਦੇ ਰਹੇ ਹਾਂ ਔਰ ਅਸੀਂ ਇਹਦੇ ਵਿੱਚ ਵਿਸ਼ਵਾਸ ਵੀ ਰੱਖਦੇ। ਲੇਕਿਨ ਜਦੋਂ ਜਦੋਂ ਵੀ ਜਦੋਂ ਵੀ ਆਪਾਂ ਪੁਰਾਣਾ ਇਤਿਹਾਸ ਖੋਲ੍ਹ ਕੇ ਦੇਖਦੇ ਹਾਂ, ਜਦੋਂ ਵੀ ਭਾਰਤ ਦੇ ਉੱਤੇ ਫਿਰ ਭੀੜ ਪਈ ਆ, ਤੇ ਜਿਹੜੇ ਸਾਡੇ ਲੋਕ, ਸਾਡੇ ਸੈਨਿਕ ਔਰ ਜਿਹੜੇ ਸਾਡੇ ਸਾਰੀ ਇਹ ਜਨਤਾ ਆ, ਜਿੱਥੇ ਨੇ ਅਹਿੰਸਾ ਦਾ ਪਾਲਣ ਕੀਤਾ, ਫਿਰ ਜਿਹੜੇ ਵਿਰੋਧੀ ਤੱਤਵ ਆ, ਜਦੋਂ ਫਿਰ ਕਹਿੰਦੇ ਪਾਣੀ ਸਿਰ ਤੋਂ ਲੰਘ ਜਾਂਦਾ ਤੇ ਅਸੀਂ ਉਹ ਹਥਿਆਰ ਚੱਕ ਕੇ ਫਿਰ ਉਹਨਾਂ ਨੂੰ ਸਬਕ ਵੀ ਸਿਖਾਉਂਦੇ ਹਾਂ। ਸੋ ਮਾਂ ਬਗਲਾ ਮੁਖੀ ਜੀ ਦਾ ਅੱਜ ਆਸ਼ੀਰਵਾਦ ਪ੍ਰਾਪਤ ਕੀਤਾ, ਕਿਉਂਕਿ ਵੀਰ ਰਸ ਦੇ ਨਾਲ ਭਰੀ ਸਾਡੀ ਮਾਤਾ, ਜਿੱਥੇ ਸਾਡੇ ਵੀਰਾਂ ਦੀ ਉੱਥੇ ਬਾਰਡਰ ਤੇ ਰੱਖਿਆ ਕਰਨੀ ਆ, ਉੱਥੇ ਸਾਡੇ ਆਮ ਸਾਨੂੰ ਇੰਨੀ ਇਹ ਮਾਂ ਸ਼ਕਤੀ ਦੇਵੇ ਕਿ ਅਸੀਂ ਉਹਨਾਂ ਦੇ ਵੀਰਾਂ ਦੇ ਪਿੱਛੇ ਖੜੇ ਹੋ ਕੇ ਉਹਨਾਂ ਦੀ ਪਿੱਠ ਦੇ ਉੱਤੇ ਹੱਥ ਰੱਖਦੇ ਹੋਏ, ਜਿੱਥੇ ਉਹ ਆਪਣੀ ਸਰਹੱਦ ਦਾ ਫਰਜ਼ ਪੂਰਾ ਕਰਦੇ ਪਏ ਆ, ਅਸੀਂ ਆਪਣੇ ਇੱਥੇ ਲੋਕਾਂ ਦੀ ਸੁਰੱਖਿਆ ਦੇ ਵਿੱਚ ਆਪਣੀ ਇਹ ਪ੍ਰਾਨਾਂ ਦੀ ਵੀ ਆਹੂਤੀ ਦੇ ਕੇ ਅਸੀਂ ਸਮਰਪਣ ਕਰ ਸਕੀਏ। ਮਾਂ ਸਾਨੂੰ ਇੱਦਾਂ ਦੀ ਸ਼ਕਤੀ ਦੇਵੇ ਸਾਡੇ ਦੇਸ਼ ਲਈ।
ਅੱਗੇ ਸਰ। ਜੀ ਸਰ, ਅੱਜ ਹਵਨ ਹੋਇਆ ਜੀ ਮਾਂ ਬੰਗਲਾ ਮੁਖੀ ਦਾ।
ਕਹਿੰਦੇ ਹੁੰਦੇ ਦੁਆਵਾਂ ਦਾ ਕੰਮ, ਦੁਆਵਾਂ ਜ਼ਿਆਦਾ ਕਿਸੇ ਦੇ ਕੰਮ ਆਉਂਦੀਆਂ। ਅੱਜ ਅਸੀਂ ਉਹੀ ਦੁਆਵਾਂ ਇੱਥੇ ਅੱਜ ਸ਼੍ਰੀ ਹਨੂੰਮਾਨ ਜੀ ਮੰਦਿਰ ਦੇ ਵਿੱਚ ਇੱਥੇ ਜੋ ਬਗਲਾਮੁਖੀ ਮਾਤਾ ਜੀ ਦਾ ਇੱਥੇ ਹਵਨ ਹੋਇਆ, ਉਹਦੇ ਵਿੱਚ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੇ ਇੱਕੋ ਹੀ ਅਰਦਾਸ ਕੀਤੀ ਹੈ, ਜੋ ਸਾਡਾ ਦੇਸ਼, ਜੋ ਸਾਡੇ ਸੈਨਿਕ ਜੋ ਉੱਥੇ ਸੀਮਾਵਾਂ 'ਤੇ ਖੜ੍ਹੇ ਸਾਡੀ ਰੱਖਿਆ ਕਰ ਰਹੇ ਆ, ਉਹਨਾਂ ਦੀ ਕਹਿੰਦੇ ਉਹਨਾਂ ਦੀ ਲੰਬੀ ਉਮਰ ਦੇ ਲਈ ਅਸੀਂ ਅੱਜ ਇਹ ਹਵਨ ਯੱਗ ਦਾ ਪੰਡਿਤ ਜੀ ਦੇ ਚਰਨਾਂ ਦੇ ਵਿੱਚ ਅਸੀਂ ਪੰਡਿਤ ਜੀ ਦੇ ਜੋ ਇਹ ਉਪਰਾਲਾ ਕੀਤਾ ਸੀਗਾ, ਉਹਦੇ ਅਸੀਂ ਅੱਜ ਇੱਥੇ ਇਕੱਠੇ ਹੋ ਕੇ ਸਾਰਿਆਂ ਨੇ ਇੱਕੋ ਹੀ ਅਰਦਾਸ ਕੀਤੀ ਹੈ, ਜੋ ਸਾਡੇ ਵੀਰ ਸੈਨਿਕ ਤੇ ਜੋ ਸਾਡਾ ਦੇਸ਼ ਇਹ ਸੁਰੱਖਿਅਤ ਰਵੇ, ਅਮਨ ਸ਼ਾਂਤੀ ਕਾਇਮ ਰਵੇ ਤੇ ਲੋਕਾਂ ਦੇ ਸਾਰੇ ਇੱਥੇ ਵੱਲ ਫੁੱਦ ਕੇ ਖੇਡਣ।
ਜੇ ਕੋਈ ਆਪਾਂ ਨੂੰ ਅਮਨ ਸ਼ਾਂਤੀ ਲਈ ਰਹਿਣ ਲਈ ਨਹੀਂ ਮਜਬੂਰ ਕਰਦਾ ਆ ਜਾਂ ਪਲਟਵਾਰ ਕਰਦਾ ਆ, ਫਿਰ
ਹੁਣ ਹੁਣ ਇਹ ਜਿੱਦਾਂ ਉਹ ਕਹਿੰਦੇ ਨਾ ਡਿਪਲੋਮੇਸੀ ਸਰਕਾਰ ਨਹੀਂ ਹੈਗੀ, ਲਓ ਜੀ ਸਾਡੇ ਤੇ ਹਮਲਾ ਹੋਇਆ ਤੇ ਅਸੀਂ ਬੈਠ ਕੇ ਉੱਥੇ ਸ਼ਾਂਤੀ ਪ੍ਰਕਿਰਿਆ ਕਰੀਏ। ਇੱਥੇ ਕੋਈ ਗੋਲੀ ਚਲਾਊਗਾ ਤੇ ਗੋਲਾ ਹੀ ਮਿਲਣਾ ਮੂਹਰਿਓਂ। ਇਹ ਮੋਦੀ ਜੀ ਦਾ ਛਪੰਜਾ ਇੰਚ ਦਾ ਸੀਨਾ ਆ, ਜਿਨ੍ਹਾਂ ਨੇ ਸ਼੍ਰੀਨਗਰ ਨੂੰ ਉਜਾੜ ਕੇ ਅੱਜ ਤੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਘੱਟੋ ਘੱਟ ਤੀਹ ਲੱਖ ਬੰਦਾ ਸਿਰਫ ਉੱਥੇ ਜਾਂਦਾ ਸੀ ਸੈਰ ਕਰਨ। ਦੋ ਹਜ਼ਾਰ ਚੌਵੀ ਦੇਖ ਲਓ ਤੁਸੀਂ, ਉੱਥੇ ਤਿੰਨ ਕਰੋੜ ਤੋਂ ਬੰਦਾ ਉੱਪਰ ਉੱਥੇ ਸੈਲਾਨੀ ਉੱਥੇ ਗਿਆ। ਇੱਕ ਟਿਊਲਿਪ ਗਾਰਡਨ ਉੱਥੇ ਖੁੱਲ੍ਹਦਾ ਇੱਕ ਮਹੀਨੇ ਦੇ ਲਈ, ਵੀਹ ਮਾਰਚ ਤੋਂ ਲੈ ਕੇ ਉਨੱਤੀ ਅਪ੍ਰੈਲ ਤੱਕ। ਉੱਥੇ ਅੱਜ ਤੱਕ ਕਦੀ ਉੱਥੇ ਦੋ ਲੱਖ ਤੋਂ ਵੱਧ ਬੰਦਾ ਨਹੀਂ ਗਿਆ। ਤੇਰਾਂ ਲੱਖ ਬੰਦਿਆਂ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਉੱਥੇ ਜਾ ਕੇ ਟਿਊਲਿਪ ਗਾਰਡਨ ਘੁੰਮਿਆ। ਇਹ ਮੋਦੀ ਜੀ ਦਾ ਹੀ ਪ੍ਰਯਾਸ ਸੀ ਕਿ ਸ਼੍ਰੀਨਗਰ ਨੂੰ ਉਹਨਾਂ ਨੇ ਗੁਲਜ਼ਾਰ ਕਰ ਦਿੱਤਾ। ਪਰ ਕੁਝ ਲੋਕ ਦੇਸ਼ ਦੇ ਵਿੱਚ ਵੀ ਆ ਤੇ ਦੇਸ਼ਾਂ ਤੋਂ ਬਾਹਰ ਤਾਂ ਹੈਗੇ ਹੀ ਹੈਗੇ ਆ, ਜੋ ਭਾਰਤ ਦੀ ਅਮਨ ਸ਼ਾਂਤੀ ਨੂੰ ਕਾਇਮ ਨਹੀਂ ਰੱਖਣਾ ਚਾਹੁੰਦੇ। ਇਹ ਉਹਨਾਂ ਲਈ ਇੱਕ ਸੁਨੇਹਾ ਆ, ਸੁਧਰ ਜਾਓ, ਨਹੀਂ ਤਾਂ ਇਸ ਤੋਂ ਵੱਡਾ ਵੀ ਅੰਜਾਮ ਮਿਲਿਆ ਜਾਊਗਾ।
ਨਹੀਂ ਤਾਂ ਗੋਲੀ ਦਾ ਜਵਾਬ ਫਿਰ
ਗੋਲਾ ਗੋਲਾ।
ਫਿਰ ਗੋਲਾ ਹੀ ਹੈ ਜੀ।
ਗੋਲੀ ਦਾ ਕਹਿੰਦੇ ਜਵਾਬ ਗੋਲਾ ਹੀ ਆ। ਕੁਛ ਗੱਲਬਾਤ, ਇੱਧਰ ਆਓ ਸਰ ਜੀ, ਕੀ ਕਹਿਣਾ ਚਾਹੋਗੇ ਅੱਜ ਇੱਕ ਹਵਨ ਹੋਇਆ ਬੰਗਲਾ ਮੁਖੀ ਦਾ?
ਅੱਜ ਜੋ ਦੇਸ਼ ਦੇ ਵਿੱਚ ਹਾਲਾਤ ਚੱਲ ਰਹੇ ਆ, ਉਹਨੂੰ ਮੁੱਖ ਰੱਖਦੇ ਹੋਏ ਉਹਨਾਂ ਦੀ ਸ਼ਾਂਤੀ ਵਾਸਤੇ, ਉਹਨਾਂ ਦੀ ਆਪਣੇ ਫੌਜੀ ਭਾਈਆਂ ਦੀ ਲੰਬੀ ਉਮਰ ਵਾਸਤੇ ਅੱਜ ਦੁਸਹਿਰਾ ਗਰਾਊਂਡ ਦੇ ਵਿੱਚ ਬਗਲਾ ਮਾਤਾ ਬਗਲਾ ਮੁਖੀ ਦਾ ਹਵਨ ਕਰਾਇਆ ਗਿਆ ਵਾ। ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਹਰ ਮੰਦਰ ਗੁਰਦੁਆਰੇ ਦੇ ਵਿੱਚ ਅਰਦਾਸ ਹੋ ਰਹੀ ਆ। ਅਸੀਂ ਆਪਣੇ ਫੌਜੀ ਭਾਈਆਂ ਵਾਸਤੇ ਅਰਦਾਸ ਕਰ ਰਹੇ ਹਾਂ ਕਿ ਉਹ ਜਿੱਤ ਪ੍ਰਾਪਤ ਕਰਨ। ਜਿੱਤ ਪ੍ਰਾਪਤ ਕਰਕੇ ਹੀ ਸਾਡੀ ਉਹ ਰੱਖ- ਅਮ ਰੱਖਿਆ ਕਰਦੇ ਆ। ਉਹ ਇੱਕ ਫੌਜ 'ਤੇ ਲੜਾਈ, ਬਾਰਡਰ 'ਤੇ ਲੜਾਈ ਲੜ ਰਹੇ ਆ। ਅਸੀਂ ਉਹਨਾਂ ਦੀ ਭਲਾਈ ਵਾਸਤੇ ਅੱਜ ਇੱਥੇ ਜੋ ਹਵਨ ਹੋਇਆ ਆ, ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਇਨ- ਉਹਨਾਂ ਦੀ ਭਲਾਈ ਵਾਸਤੇ ਘਰ ਘਰ ਇਹ ਦੁਆ ਹੋਣੀ ਚਾਹੀਦੀ ਹੈ ਤੇ ਸਾਡੀ ਜਿੱਤ ਜਿੱਤ ਹੋਣੀ ਚਾਹੀਦੀ ਹੈ।
ਮਾਂ ਬੰਗਲਾ ਮੁਖੀ ਕਾ ਅੱਜ ਹਵਨ ਹੋਇਆ ਇੱਥੇ ਆਪਣੇ ਦੇਸ਼ ਦੇ ਹਿੱਤ ਲਈ, ਆਪਣੇ ਫੌਜੀਆਂ ਦੇ ਹਿੱਤ ਲਈ।
माता बंगला मुखी हवन आज हनुमान मंदिर दशहरा ग्राउंड ਹੋਇਆ ਹੈ ਜੀ। ਇਹ ਆਪਣੇ ਦੇਸ਼ ਵਾਸਤੇ ਹਵਨ ਕੀਤਾ ਗਿਆ ਹੈ ਔਰ ਆਪਣੇ ਜਿੰਨੇ ਫੌਜੀ ਬਾਰਡਰ ਤੇ ਲਗੇ ਹੈ, ਉਹਨਾਂ ਦੇ ਵਾਸਤੇ ਕੀਤਾ ਗਿਆ ਹੈ ਕਿ ਆਪਣੀ ਫੌਜੀ ਜੋ ਹੈ ਉੱਥੇ ਵਿਜੇ ਪ੍ਰਾਪਤ ਕਰਕੇ ਆਵੇ, ਆਪਣੇ ਲੌਟੇ ਘਰ और अपनी देश की हित के लिए अपना जो है योगदान दे।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਨਕੋਦਰ ਦੇ ਦੁਸਹਿਰਾ ਗਰਾਊਂਡ ਤੋਂ ਦਕਸ਼ਮੁਖੀ ਹਨੂਮਾਨ ਮੰਦਿਰ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਇੱਕ ਮਾਂ ਬੰਗਲਾ ਮੁਖੀ ਦੇ ਨਾਮ ਤੇ ਹਵਨ ਯੱਗ ਹੋਇਆ ਵਾ। ਹਵਨ ਜੱਗ ਦੇ ਵਿੱਚ ਬਹੁਤ ਸਾਰੇ ਜਜਮਾਨ ਆਏ ਨੇ। ਹਵਨ ਜੱਗ ਕਿਉਂ ਕਰਨਾ ਪਿਆ? ਕਿਉਂਕਿ ਜਿਹੜਾ ਦੇਸ਼ ਤੇ ਸਾਡੇ ਤੇ ਇੱਕ ਸੰਕਟ ਆਇਆ, ਤਣਾਅਪੂਰਨ ਆ, ਜਿਹੜਾ ਪਾਕਿਸਤਾਨ ਦੇ ਨਾਲ ਤਾਨਾ ਤਾਨੀ ਚੱਲ ਰਹੀ ਆ, ਉੱਥੇ ਜਿਹੜੇ ਫੌਜੀ ਆ ਉਹਨਾਂ ਦੀ ਸਲਾਮਤੀ ਦੇ ਲਈ, ਦੇਸ਼ ਦੇ ਸੁਰੱਖਿਅਤ ਰਹਿਣ ਦੇ ਲਈ, ਦੇਸ਼ ਦੀ ਜਿੱਤ ਦੇ ਲਈ ਇਹ ਜਿਹੜਾ ਹਵਨ ਜੱਗ ਜਿਹੜਾ ਮਾਂ ਬੰਗਲਾ ਮੁਖੀ ਦਾ ਦੁਸਹਿਰਾ ਗਰਾਊਂਡ ਨਕੋਦਰ ਦੇ ਵਿੱਚ ਕੀਤਾ ਗਿਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, ਨਕੋਦਰ।